ਤਾਂ ਬੱਸ ਅੱਡਾ ਬਾਹਰ ਜਾਣ ਦੇ ਵਿਰੋਧ ਨੂੰ ਲੈ ਕੇ ਅੱਜ ਸਾਰੀ ਯੂਨੀਅਨ ਆ ਜਿਹੜੀ ਬੱਸ ਸਟੈਂਡ ਦੇ ਅੰਦਰ ਹੈ। ਪ੍ਰਧਾਨ ਬਲਤੇਜ ਸਿੰਘ ਬਾਂਦਰ, ਉਹਨਾਂ ਦੀ ਪੂਰੀ ਟੀਮ ਹੈ ਜਿਹੜੀ ਬੱਸ ਸਟੈਂਡ ਦੇ ਵਿੱਚ ਹੋਕਾ ਦੇ ਕੇ ਸਵਾਰੀਆਂ ਨੂੰ ਹੋਕਾ ਦਿੱਤਾ ਜਾ ਰਿਹਾ, ਪੋਸਟਰ ਹੱਥ ਦੇ ਵਿੱਚ ਆ, ਵਿਰੋਧ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਜੀ ਪ੍ਰਧਾਨ ਜੀ ਨਾਲ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ?
ਇਹ ਅੱਜ ਜਿਹੜਾ ਸਾਡਾ ਧਰਨੇ ਦਾ ਟਾਈਮ ਸੀ, ਉਹ 24ਵੇਂ ਦਿਨ 'ਚ ਸ਼ਾਮਲ ਹੋ ਗਿਆ। ਪਰਸੋਂ ਅਸੀਂ ਐਲਾਨ ਕੀਤਾ ਸੀ ਵੀ ਅਸੀਂ ਚਾਰ ਦੀਵਾਰੀ ਤੋਂ ਬਾਹਰ ਨਿਕਲ ਗਏ ਆ, ਹੁਣ ਟੈਂਟ ਤੋਂ ਬਾਹਰ ਅਸੀਂ ਲੋਕਾਂ ਨੂੰ ਜਾਗਰਤ ਕਰਾਂਗੇ। ਪਰਸੋਂ ਅਸੀਂ ਮਿਸਾਲ ਮਾਰਚ ਕੱਢਿਆ ਗਿਆ ਸੀ ਸ਼ਹਿਰ 'ਚ, ਜੋ ਬਹੁਤ ਸਫਲ ਰਿਹਾ ਸੀ। ਅੱਜ ਅਸੀਂ ਲੋਕਾਂ ਨੂੰ, ਪਿੰਡਾਂ ਵਾਲੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਵੀ ਕੀ ਨੁਕਸਾਨ ਹੋਣ ਜਾ ਰਿਹਾ ਹੈ, ਜੇ ਬੱਸ ਸਟੈਂਡ ਬਾਹਰ ਜਾ ਵੜਿਆ ਤਾਂ ਤੁਹਾਡਾ ਕੀ ਨੁਕਸਾਨ ਹੋਊਗਾ, ਲੋਕਾਂ ਨੂੰ ਜਾਗਰਤ ਕਰਨ ਵਾਸਤੇ ਅਸੀਂ ਇਹ ਪੋਸਟਰ ਵੰਡ ਰਹੇ ਹਾਂ ਤੇ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਆਪਦੇ ਪਿੰਡ ਦੀ ਪੰਚਾਇਤ ਨੂੰ ਤੇ ਗੁਰਦੁਆਰੇ 'ਚ ਅਨਾਉਂਸਮੈਂਟ ਕਰਾਓ, ਥੱਲੇ ਸਾਡੇ ਨੰਬਰ ਦਿੱਤੇ ਹੋਏ ਆ, ਅਸੀਂ ਮੀਟਿੰਗ ਕਰਨ ਆਵਾਂਗੇ, ਸਾਨੂੰ ਸੱਦਾ ਦਿਓ ਤੇ ਅਸੀਂ ਜਿਹੜਾ ਇਹ ਬਾਹਰ ਜਾ ਰਿਹਾ ਬੱਸ ਅੱਡਾ ਹੈ, ਇਹਦੇ ਜੋ ਨੁਕਸਾਨ ਹੋਣ ਜਾ ਰਹੇ ਹੈ, ਇਹਦੇ ਬਾਰੇ ਅਸੀਂ ਲੋਕਾਂ ਨੂੰ ਆਪਣਾ ਪੱਖ ਰੱਖਾਂਗੇ ਤਾਂ ਕਿ ਅਗਲਾ ਜਿਹੜਾ ਪੱਖ ਹੈ ਅਸੀਂ ਪੂਰਾ ਚੰਗੀ ਤਰ੍ਹਾਂ ਆਪਦਾ ਪੇਸ਼ ਕਰ ਸਕੀਏ।
ਕਿਉਂਕਿ ਕਾਫੀ ਧੁੱਪ ਹੁੰਦੀ ਹੈ ਜੀ, 44 ਡਿਗਰੀ ਤਾਪਮਾਨ 'ਚ ਬੈਠੇ ਹੁੰਦੇ ਹੋ ਤੁਸੀਂ ਧੁੱਪੇ ਤੇ। ਕੀ ਲੱਗਦਾ ਤੁਹਾਨੂੰ ਬੱਸ ਸਟੈਂਡ ਵੀ ਬਾਕੀ ਇਹ ਤੁਹਾਡਾ ਸਫਲ ਹੋਊਗਾ ਜਿਹੜਾ ਵਿਰੋਧ?
ਬਿਲਕੁਲ ਜੀ, ਜੇ ਇਹਨੂੰ ਅਸੀਂ ਵੇਖੀਏ ਤਾਂ ਕੋਈ ਸਫਲਤਾ ਵਾਲੀ ਕਦਮ ਹੈ। ਜੇ ਡੀਸੀ ਸਾਹਿਬ ਨੇ ਰੀਕਨਸੀਡਰ ਕਰਨ ਵਾਸਤੇ ਉਹ ਕਮੇਟੀ ਬਣਾਈ ਹੈ, ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹਨੇ ਸਾਡਾ ਪੱਖ ਸੁਣਨਾ ਹੈ। ਉਹਦੇ ਵਾਸਤੇ ਹੀ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਵੀ ਸਾਰੇ ਲੋਕ ਆ ਕੇ ਆਪਣਾ ਪੱਖ ਰੱਖਣ। ਸਾਨੂੰ ਪੂਰੀ ਉਮੀਦ ਹੈ, ਕਿਉਂਕਿ ਉਸ ਬੱਸ ਸਟੈਂਡ ਦੇ ਬਾਹਰ ਲਿਜਾਣ ਦੇ ਪੱਖ 'ਚ ਇੱਕ ਅੱਧੀ ਦਲੀਲ ਹੀ ਹੋ ਸਕਦੀ ਹੈ। ਜੇ 50 ਦਲੀਲਾਂ ਹੋਣ ਤਾਂ ਦੋ ਦਲੀਲਾਂ ਹੱਕ 'ਚ ਹੋਣਗੀਆਂ, 48 ਦਲੀਲਾਂ ਜਿਹੜੀਆਂ ਉਹਦੇ ਨੈਗੇਟਿਵ ਹੈ, ਕਿਉਂਕਿ ਸਾਰੇ ਦਫ਼ਤਰ ਹਰ ਚੀਜ਼ ਇੱਥੇ ਹੈ।
ਸੀਐਮ ਨੇ ਦੋ ਵਾਰੀ ਕਹਿ ਚੁੱਕੇ ਆ ਵੀ ਲੋਕਾਂ ਤੋਂ ਪੁੱਛਣਾ ਸੀ, ਲੋਕਾਂ ਤੋਂ ਮੰਗਿਆ, ਲੋਕਾਂ ਜਿੱਥੇ ਕਹਿਣਗੇ ਉੱਥੇ ਬੱਸ ਸਟੈਂਡ ਬਣਾਵਾਂਗੇ।
ਹਾਂ।
ਨਹੀਂ ਚਾਹੁੰਦੇ ਤਾਂ?
ਅਸੀਂ ਵੀ ਇਹੀ ਚਾਹੁੰਦੇ ਆ ਵੀ ਆਪਦੀ ਆਵਾਜ਼ ਅਸੀਂ ਸੀਐਮ ਤੱਕ ਪਹੁੰਚਾਉਣੀ ਚਾਹੁੰਦੇ ਆ। ਅਸੀਂ ਹਰ ਹਾਲਤ ਉਹਨਾਂ ਨੂੰ ਜੋ ਚਿੱਠੀ ਪਾ ਸਕਦੇ, ਚਿੱਠੀ, ਮੈਮੋਰੈਂਡਮ, ਹਰ ਚੀਜ਼ ਅਸੀਂ ਭੇਜ ਵੀ ਚੁੱਕੇ ਆ। ਪ੍ਰੈਸ ਰਾਹੀਂ ਵੀ ਜਿਹੜੀ ਤੁਹਾਡੇ ਰਾਹੀਂ ਅਸੀਂ ਬੇਨਤੀ ਕਰ ਰਹੇ ਆ ਵੀ ਸਾਡਾ ਪੱਖ ਉਹਨਾਂ ਤੱਕ ਵੀ ਪਹੁੰਚੇ ਤੇ ਲੋਕਾਂ ਤੱਕ ਵੀ ਪਹੁੰਚੇ।
ਅੱਜ ਫਿਰ ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾ ਰਿਹਾ, ਕਿੰਨੇ ਬੱਸਾਂ ਦੇ ਵਿੱਚ?
ਇਹ ਤਾਂ ਹਰ ਰੋਜ਼ ਅਸੀਂ ਇਹਨੂੰ ਤਰੀਕੇ ਨੂੰ ਬਦਲਦੇ ਆ ਜੀ, ਜਾਂ ਇੱਕ ਦਿਨ ਛੱਡ ਕੇ। ਜਿਵੇਂ ਪਰਸੋਂ ਅਸੀਂ ਮਿਸਾਲ ਮਾਰਚ ਕੱਢਿਆ ਸੀ, ਅੱਜ ਅਸੀਂ ਇਹ ਪੋਸਟਰ ਵੰਡ ਰਹੇ ਆ। ਇਹ ਤੋਂ ਇੱਕ ਦੋ ਦਿਨਾਂ ਬਾਅਦ ਫੇਰ ਅਸੀਂ ਇਹਦਾ ਹੋਰ ਬਦਲ ਕੱਢ ਕੇ ਕੋਈ ਹੋਰ ਨਵੇਂ ਤਰੀਕੇ ਨਾਲ ਲੋਕਾਂ 'ਚ ਪਹੁੰਚਣ ਵਾਸਤੇ, ਆਪਦੀ ਗੱਲ ਪਹੁੰਚਾਉਣ ਵਾਸਤੇ ਆਪ ਇਹਨੂੰ ਬਦਲਦੇ ਰਵਾਂਗੇ।
ਦੇਖੋ ਪੋਸਟਰ ਜੀ ਵੰਡਦੇ ਹੋਏ। ਹਾਂਜੀ।
ਹਾਂ, ਜਿਹੜਾ ਅਸੀਂ ਸਾਡਾ ਧਰਨੇ ਵਾਲੀ ਜਗ੍ਹਾ ਸੀ, ਧਰਨੇ ਵਾਲੀ ਜਗ੍ਹਾ ਨੂੰ ਹੁਣ ਅਸੀਂ ਕੈਂਪ ਆਫਿਸ 'ਚ ਬਦਲਦਾ ਹੈ। ਅਸੀਂ ਹੁਣ ਧਰਨੇ ਤੇ ਨਹੀਂ ਬੈਠਾਂਗੇ। ਧਰਨੇ ਵਾਲੀ ਜਗ੍ਹਾ ਤੇ ਪੰਜ ਚਾਰ ਆਦਮੀ ਸਾਡੇ ਬੈਠਣਗੇ, ਜਿਨ੍ਹਾਂ ਕੋਲੇ ਇੱਕ ਰਜਿਸਟਰ ਰੱਖਿਆ ਜਾਊ ਤੇ ਲੋਕਾਂ ਦੇ ਸੁਝਾਅ ਨੋਟ ਕਰਨਗੇ। ਬਾਕੀ ਜਿਹੜੀ ਸਾਡੀ ਸਾਰੀ ਸੰਘਰਸ਼ ਟੀਮ ਹੈ, ਉਹ ਸਾਰੀ ਹੁਣ ਪਿੰਡਾਂ 'ਚ ਚਲੀ ਜਾਊਗੀ। ਸ਼ਹਿਰ ਵਾਲੇ ਸ਼ਹਿਰ 'ਚ ਰਹਿਣਗੇ, ਪਿੰਡਾਂ 'ਚ ਜਾਣ ਵਾਲੇ ਪਿੰਡਾਂ 'ਚ ਜਾਣਗੇ ਤੇ ਅਸੀਂ ਗੱਲ ਲੋਕਾਂ 'ਚ ਪਿੰਡਾਂ 'ਚ ਲੈ ਕੇ ਜਾਵਾਂਗੇ।
ਪ੍ਰਧਾਨ ਜੀ, ਤੁਸੀਂ ਇਹ ਵੀ ਕਿਹਾ ਸੀ, ਅਕਸਰ ਹੀ ਕਹਿੰਦੇ ਆ ਤੁਸੀਂ ਸਟੇਜ ਤੇ ਤੇ ਸਾਡੇ ਨਾਲ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਹੈਗੀਆਂ 40-50 ਦੇ ਕਰੀਬ ਕਹਿੰਦੇ।
ਬਿਲਕੁਲ, ਸਾਰੀਆਂ ਜਥੇਬੰਦੀਆਂ ਸਾਡੇ ਨਾਲ ਹੈ ਜੀ। ਅੱਜ ਵੀ ਸਰਜੀਤ ਫੂਲ ਆ ਜਿਹੜੇ, ਉਹ ਸਾਡੇ ਕੋਲੇ 11:30 ਵਜੇ ਤੱਕ ਸਾਡੇ ਧਰਨੇ 'ਚ ਬੈਠੇ ਰਹੇ ਆ ਤੇ ਉਹ ਬਾਕੀ ਦੇ ਵੀ ਜਿਹੜੇ ਡਾਕਟਰ ਜਗਤਾਰ ਕੱਲ ਬੈਠੇ ਰਹੇ ਆ, ਠੀਕ ਹੈ। ਇੱਕ ਜਿਹੜੇ ਉਹ ਹਨੀ ਸੰਧੂ ਹੈ, ਡਕੌਂਦਾ ਗਰੁੱਪ ਦੇ ਪ੍ਰਧਾਨ ਹੈ, ਉਹ ਸਾਡੇ ਨਾਲ ਹੀ ਪੋਸਟਰ ਵੰਡ ਰਹੇ ਆ। ਸਾਰੀਆਂ ਜਥੇਬੰਦੀਆਂ ਸਾਡੇ ਨਾਲ ਆ। ਉਹਨਾਂ ਨੇ ਕਿਹਾ ਵੀ ਜਿੱਦੇ ਵੀ ਤੁਸੀਂ ਪਿੰਡ ਹੋਣ, ਜਿੱਦੇ ਤੁਸੀਂ ਮਾਰਚ ਕੱਢਣਾ ਹੈ, ਅਸੀਂ ਨਾਲ ਸ਼ਾਮਲ ਹੋਵਾਂਗੇ।
ਇਸ ਪੋਸਟਰਾਂ ਤੇ ਕੀ ਲਿਖਾਇਆ ਹੋਇਆ ਜੀ ਇਹ ਜਿਹੜਾ?
ਇਹ ਤਾਂ ਉਹੀ ਹੈ ਜੀ ਵੀ ਲੋਕਾਂ ਨੂੰ ਇਹ ਦੱਸਣ ਵਾਸਤੇ ਹੀ ਹੈ ਵੀ ਬੱਸ ਸਟੈਂਡ ਜੇ ਬਾਹਰ ਜਾਂਦਾ ਹੈ ਤਾਂ ਇਹਦੇ ਕੀ ਕੀ ਨੁਕਸਾਨ ਹੈ ਤੇ ਬੱਸ ਸਟੈਂਡ ਨੂੰ ਇੱਥੇ ਰੱਖਣ ਵਾਸਤੇ ਵੀ ਆਪਾਂ ਕੀ ਕਰ ਸਕਦੇ ਹਾਂ, ਉਹਦਾ ਹੱਲ ਕੀ ਹੈ।